ਗੂਜਰੀ ਮਹੱਲਾ ਪੰਜਵਾਂ। ਜਿਸ ਸਿਮਰਤ ਸਭ ਕਿਲਬਿਖ ਨਾਸਹਿ, ਪਿਤਰੀ ਹੋਏ ਉਧਾਰੋ।
ਕਹਿੰਦੇ ਜਿਸ ਸਿਮਰਤ ਸਭ ਕਿਲਵਿਖ ਨਾਸੇ, ਜਿਹਦੇ ਜਪਣ ਦੇ ਨਾਲ, ਉਹ ਪਰਮਾਤਮਾ ਨੂੰ ਜਪਣ ਦੇ ਨਾਲ ਸਾਰੇ ਸਾਡੇ ਪਾਪਾਂ ਦਾ ਨਾਸ ਹੋ ਜਾਂਦਾ, ਦੁੱਖਾਂ ਦਾ ਨਾਸ ਹੋ ਜਾਂਦਾ। ਕਹਿੰਦੇ ਪਿੱਤਰੀ ਹੋਏ ਉਧਾਰੋ, ਕਹਿੰਦੇ ਪਿੱਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ। ਜਿਹੜੇ ਤੁਹਾਡੇ ਚੱਲ ਜਾਂਦੇ ਨੇ ਨਾ ਬਜ਼ੁਰਗ, ਉਹਨਾਂ ਦਾ ਵੀ ਕਹਿੰਦੇ ਇਹ ਉਧਾਰ ਹੋ ਜਾਂਦਾ ਹੈ।
ਸੋ ਹਰ ਹਰ ਤੁਮ ਸਦ ਹੀ ਜਾਪਹੁ, ਜਾ ਕਾ ਅੰਤ ਨ ਪਾਰੋ।
ਕਹਿੰਦੇ ਸੋ ਹਰ ਹਰ ਤੁਮ ਸਦ ਹੀ ਜਪੋ, ਹਰ ਵੇਲੇ ਉਹ ਪਰਮਾਤਮਾ ਨੂੰ ਜਪਦਾ ਰਹਿ। ਕਹਿੰਦੇ ਉਹਨੂੰ ਜਪ ਕਿਹੜਾ? ਕਹਿੰਦੇ ਜਿਹਦਾ ਅੰਤ ਹੀ ਨਹੀਂ ਪਾ ਸਕਦੇ, ਜਾ ਕਾ ਅੰਤ ਨਾ ਪਾਰੋ, ਕਹਿੰਦੇ ਜਿਹਦਾ ਅੰਤ ਨਹੀਂ ਪਾ ਸਕਦੇ।
ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੈ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼।
ਕਹਿੰਦੇ ਪੂਤਾ ਮਾਤਾ ਕਹਿੰਦੇ ਪੁੱਤਰਾ ਤੈਨੂੰ ਸੀਸ ਹੀ ਮਾਂ ਦੀ ਕਿਹੜੀ? ਕਹਿੰਦੇ ਨਿਮਖ ਨਾ ਬਿਸਰੈ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕਹਿੰਦੇ ਇੱਕ ਨਿਮਖ ਵੀ, ਛਿਨ ਛਿਨ ਵੀ ਤੂੰ ਮਹਾਰਾਜ ਦਾ ਜਪਦਾ ਹੀ ਰਵੇਂ, ਇੱਕ ਛਿਨ ਨਿਮਖ, ਕਹਿੰਦੇ ਅੱਖ ਝਮਕਣ ਜਿੰਨਾ ਵੀ ਸਮਾਂ ਨਾ ਜਿਹੜਾ, ਉਹਦੇ ਵਿੱਚ ਤੈਨੂੰ ਉਹ ਵਿਸਰੇ ਨਾ, ਸਦਾ ਹੀ ਉਹਨੂੰ ਜਪਦਾ ਰਹਿ।
ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ।
ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਇੰਨੇ ਦਇਆਵਾਨ ਨੇ, ਇੰਨੇ ਹੋਣ ਕਿ ਤੇਰੀ ਉਹਨਾਂ ਦੇ ਨਾਲ ਪੱਕੀ ਪ੍ਰੀਤ ਬਣ ਜਾਏ।
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ।
ਕਾਪੜ ਪੱਤ ਪਰਮੇਸ਼ਰ ਰਾਖੀ, ਜਿੱਦਾਂ ਕੱਪੜਾ ਇੱਕ ਤਨ ਦੀ ਇੱਜ਼ਤ ਢੱਕਦਾ ਨਾ, ਏਦਾਂ ਕਹਿੰਦੇ ਪਰਮੇਸ਼ਰ ਤੇਰੀ ਪੱਤ ਰੱਖੇ। ਕਹਿੰਦੇ ਭੋਜਨ ਕੀਰਤਨ ਨੀਤ, ਜਿਹੜਾ ਤੇਰਾ ਭੋਜਨ ਹੈ ਨਾ, ਖੁਰਾਕ ਤੇਰੀ ਭੁੱਖ ਜਿਹੜੀ, ਉਹ ਕੀਰਤਨ ਬਣ ਜਾਵੇ।
ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਅਨੰਦ ਅਨੰਤਾ।
ਕਹਿੰਦੇ ਅੰਮ੍ਰਿਤ ਪੀਵ, ਉਹ ਆਤਮਿਕ ਜੀਵਨ ਦੇਣ ਵਾਲਾ ਜਲ ਉਹ ਪੀ। ਕਹਿੰਦੇ ਹਰ ਸਿਮਰਤ ਅਨੰਦ ਅਨੰਦਾ, ਕਹਿੰਦੇ ਉਹਦੇ ਨਾਲ ਜਪਣ ਨਾਲ ਜਿਹਦੇ ਨਾਲ ਤੈਨੂੰ ਆਨੰਦ ਆਉਂਦਾ ਰਹੇ।
ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ।
ਰੰਗ ਤਮਾਸ਼ਾ ਪੂਰਨ ਆਸਾ, ਤੇਰੀਆਂ ਆਤਮਿਕ ਇੱਛਾਵਾਂ, ਤੇਰੀਆਂ ਜਿਹੜੀਆਂ ਪੂਰਨ ਇੱਛਾ ਨੇ, ਉਹ ਤੇਰੀਆਂ ਸਾਰੀਆਂ ਪੂਰੀਆਂ ਹੋਣ। ਕਦੇ ਨਾ ਵਿਆਪੇ ਚਿੰਤਾ, ਕਹਿੰਦੇ ਚਿੰਤਾ ਤੇਰੇ ਤੇ ਹੈਵੀ ਨਾ ਹੋਵੇ, ਚਿੰਤਾ ਦਾ ਤੈਨੂੰ ਡਰ ਨਾ ਰਹੇ, ਚਿੰਤਾ ਤੇਰੇ ਤੇ ਭਾਰੀ ਨਾ ਹੋਵੇ ਜੀ।
ਪਵਰ ਤੁਮਾਰਾ ਇਹੋ ਮਨ ਹੋਵਾ, ਹਰ ਚਰਣਾ ਹੋ ਕੌਲਾ।
ਕਹਿੰਦੇ ਭਵਰ ਤੁਮਾਰਾ ਇਹ ਮਨ ਹੋ, ਭਵਰ ਭੌਰਾ ਜਿਹੜਾ ਉਹ ਫੁੱਲਾਂ ਤੇ ਜਾ ਕੇ ਬਹਿੰਦਾ, ਕੋਮਲ ਫੁੱਲ ਤੇ, ਹਰ ਚਰਨਾ ਉਹ ਕੌਲਾ। ਕਹਿੰਦੇ ਜਿਹੜੇ ਤੇਰਾ ਮਨ ਆ ਨਾ, ਉਹ ਕੌਲਾ ਵਰਗਾ ਬਣ ਜੇ, ਤੇ ਚਰਨ ਜਿਹੜੇ ਗੁਰੂ ਦੇ ਉਹ ਕਹਿੰਦੇ ਤੇਰੇ ਫੁੱਲਾਂ ਵਰਗੇ ਹੋਣ ਉਹਦੇ। ਕਹਿੰਦੇ ਜਿੱਦਾਂ ਕਮਲ ਜਿਹੜਾ ਭਵਰਾ ਵਾ ਕਮਲ ਦੇ ਫੁੱਲ ਤੇ ਹੀ ਜਾ ਕੇ ਬਹਿੰਦਾ ਹਰ ਵੇਲੇ, ਕਹਿੰਦੇ ਇਸ ਤਰ੍ਹਾਂ ਤੇਰੀ ਪ੍ਰੀਤ ਬਣ ਜੇ, ਉਹਨਾਂ ਦੇ ਚਰਨਾਂ ਦੇ ਨਾਲ ਸਦਾ ਹੀ ਜੁੜਿਆ ਰਹੋ।
ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦਹਿ ਚਾਤ੍ਰਿਕ ਮੌਲਾ।
ਕਹਿੰਦੇ ਨਾਨਕ ਦਾਸ, ਕਹਿੰਦੇ ਉਹਦੇ ਹਰੀ ਦੇ ਦਾਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ, ਉਹਨਾਂ ਦੇ ਨਾਲ ਏਦਾਂ ਦਾ ਮੇਲ ਮਿਲਾਪ ਹੋ ਜਾਂਦਾ, ਲਿਪਟ ਜਾਂਦੇ ਨੇ ਜਿਵੇਂ ਬੂੰਦਰਕ ਚਾਤਕ ਮੌਲ, ਜਿਹੜਾ ਉਹ ਪਪੀਹਾ ਬੋਲਦਾ ਨਾ, ਉਹ ਚਾਤਰਕ ਬੂੰਦ ਕਹਿੰਦੇ ਉਹਦੇ ਨਾਲ ਹੀ ਦਿੰਦਾ। ਏਦਾਂ ਕਹਿੰਦੇ ਤੇਰੀ ਉਹਦੇ ਨਾਲ ਪ੍ਰੀਤ ਬਣੀ ਰਵੇ। ਸੋ ਇਹ ਪਰਿਵਾਰ ਵੱਲੋਂ ਅੱਜ ਬੱਚੇ ਦਾ ਜਨਮ ਦਿਨ ਦੀ ਖੁਸ਼ੀ ਦੇ ਅੰਦਰ।